ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ ਗਿਆਨ ਦਾ ਸਫ਼ਰ ਵਿੱਚ ਸਵਾਗਤ ਹੈ। ਅੱਜ ਆਪਾਂ ਕਰਾਂਗੇ ਪੰਜਾਬੀ 10ਵੀਂ ਕਲਾਸ ਦੇ ਪੰਜਾਬੀ ਸਾਹਿਤ ਮਾਲਾ ਪੁਸਤਕ ਦੇ ਵਾਰਤਕ ਭਾਗ ਦਾ ਚੌਥਾ ਪਾਠ ਮੇਰੇ ਵੱਡ ਵਡੇਰੇ, ਜੋ ਕਿ ਗਿਆਨੀ ਗੁਰਦਿੱਤ ਸਿੰਘ ਦੀ ਲਿਖਤ ਹੈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪਹਿਲਾਂ ਆਪਾਂ ਕਰਾਂਗੇ ਲੇਖਕ ਨਾਲ ਜਾਣ ਪਛਾਣ। ਪੰਜਾਬੀ ਸਾਹਿਤ ਦੇ ਖੇਤਰ ਵਿੱਚ ਅਨੇਕਾਂ ਮਾਨ ਸਨਮਾਨ ਪ੍ਰਾਪਤ ਕਰਨ ਵਾਲੇ ਗਿਆਨੀ ਗੁਰਦਿੱਤ ਸਿੰਘ ਦਾ ਜਨਮ 1923 ਈਸਵੀ ਵਿੱਚ ਸਰਦਾਰ ਹੀਰਾ ਸਿੰਘ ਦੇ ਘਰ ਪਿੰਡ ਮਿੱਠੇਵਾਲ, ਰਿਆਸਤ ਮਲੇਰਕੋਟਲਾ ਵਿਖੇ ਹੋਇਆ। 1945 ਵਿੱਚ ਆਪ ਨੇ ਗਿਆਨੀ ਪਾਸ ਕੀਤੀ। 1948 ਈਸਵੀ ਵਿੱਚ ਮਾਸਕ ਪੱਤਰ ਜੀਵਨ ਸੰਦੇਸ਼ ਅਤੇ ਫਿਰ 1950 ਈਸਵੀ ਵਿੱਚ ਦੈਨਿਕ ਪੱਤਰ ਪ੍ਰਕਾਸ਼ ਸ਼ੁਰੂ ਕੀਤਾ। ਗਿਆਨੀ ਗੁਰਦਿੱਤ ਸਿੰਘ ਵਿਧਾਨ ਪਰਿਸ਼ਦ ਦੇ ਮੈਂਬਰ ਵੀ ਰਹੇ। ਗਿਆਨੀ ਜੀ ਦੀਆਂ ਪ੍ਰਮੁੱਖ ਰਚਨਾਵਾਂ ਹਨ ਪ੍ਰਾਚੀਨ ਵਾਰਾਂ, ਰਾਗਮਾਲਾ ਦੀ ਅਸਲੀਅਤ, ਗੁਰਬਾਣੀ ਦਾ ਇਤਿਹਾਸ, ਜੀਵਨ ਦਾ ਉਸਰਈਆ, ਭੱਟਾਂ ਦੇ ਸਵਈਏ ਆਦਿ। ਭੱਟਾਂ ਦੇ ਸਵਈਏ ਆਦਿ। ਆਪ ਨੇ ਗੁਰਮਤਿ ਸਾਹਿਤ ਦੀ ਖੋਜ ਤੇ ਲਿਪੀ ਦੇ ਕਈ ਕਠਿਨ ਮਸਲਿਆਂ ਨੂੰ ਸੁਲਝਾਇਆ। ਮੇਰਾ ਪਿੰਡ ਪੁਸਤਕ ਪੰਜਾਬੀ ਵਾਰਤਕ ਵਿੱਚ ਕਲਾਸਕੀ ਮਹੱਤਵ ਵਾਲੀ ਪੁਸਤਕ ਹੈ। ਇਸ ਵਿੱਚ ਗਿਆਨੀ ਗੁਰਦਿੱਤ ਸਿੰਘ ਜੀ ਨੇ ਮਾਲਵੇ ਦੇ ਇੱਕ ਪਿੰਡ ਨੂੰ ਕੇਂਦਰ ਬਿੰਦੂ ਬਣਾ ਕੇ ਪੰਜਾਬੀ ਸੱਭਿਆਚਾਰ ਦੇ ਵਿਭਿੰਨ ਪਹਿਲੂਆਂ ਨੂੰ ਬੜੇ ਹੀ ਨਿਵੇਕਲੇ ਢੰਗ ਨਾਲ ਬਿਆਨ ਕੀਤਾ ਹੈ। ਗਿਆਨੀ ਜੀ ਦੀਆਂ ਰਚਨਾਵਾਂ ਦੀ ਭਾਸ਼ਾ ਆਮ ਬੋਲਚਾਲ ਵਾਲੀ, ਮੁਹਾਵਰੇਦਾਰ ਤੇ ਲੋਕ ਅਖਾਣਾਂ ਨਾਲ ਭਰਪੂਰ ਹੈ। 17 ਜਨਵਰੀ 2007 ਈਸਵੀ ਨੂੰ ਗਿਆਨੀ ਗੁਰਦਿੱਤ ਸਿੰਘ ਦਾ ਦੇਹਾਂਤ ਹੋ ਗਿਆ। ਮੇਰੇ ਵੱਡ ਵਡੇਰੇ। ਮੇਰੇ ਦਾਦੇ ਪੜਦਾਦੇ ਵੱਡੇ ਵਡੇਰੇ ਕਿਸੇ ਰਾਜੇ ਨਵਾਬ ਦੇ ਨੌਕਰ, ਰਈਸ ਜਾਂ ਬਖਤਾਵਰ ਨਹੀਂ ਸਨ, ਨਾ ਹੀ ਉਹ ਅਧਿਆਤਮਿਕ ਖੇਤਰ ਵਿੱਚ ਕੋਈ ਦਰਜਾ ਰੱਖਦੇ ਸਨ ਤੇ ਵਿਦਵਾਨ ਹੋਣਾ ਤਾਂ ਉਹਨਾਂ ਲਈ ਇੱਕਦਮ ਹੀ ਅਜਨਬੀ ਹੋਇਆ। ਉਹ ਕੇਵਲ ਆਪਣੇ ਜ਼ਮਾਨੇ ਦੇ ਮਨੁੱਖ ਸਨ। ਮੇਰੇ ਵੱਡੇ ਵਡੇਰੇ ਜੇ ਕਿਸੇ ਰਾਜੇ ਨਵਾਬ ਦੇ ਮੁਲਾਜ਼ਮ ਹੁੰਦੇ ਤਾਂ ਅਸੀਂ ਵੀ ਕਿਸੇ ਦਫ਼ਤਰ ਦੇ ਕਲਰਕ ਹੋ ਕੇ ਨੱਬਿਆਂ ਦੇ ਲੇਖੇ ਵਿੱਚ ਪਏ ਹੋਣਾ ਸੀ ਜਾਂ ਕਿਤੇ ਫੌਜੀ ਅਫਸਰੀ ਛਾਂਟਦੇ ਹੁੰਦੇ। ਜੇ ਉਹ ਵਿਸਵੇਦਾਰ ਤੇ ਜ਼ਗੀਰਦਾਰ ਹੁੰਦੇ ਤਾਂ ਅਸੀਂ ਗਿਆਨੀ ਹੋਣ ਦੀ ਥਾਂ ਸ਼ਿਕਾਰੀ ਹੁੰਦੇ। ਕੁੱਤਿਆਂ ਤੇ ਬੰਦੂਕਾਂ ਦੇ ਦਲਾਂ ਨਾਲ ਦਲ ਭੰਜੜੀ ਸ਼ਸਤਰ ਤੇ ਸਮਿਆਨ ਲੈ ਕੇ ਰੋਹੀਆਂ ਕੱਛਦੇ ਫਿਰਦੇ। ਜੇ ਉਹ ਅਧਿਆਤਮਿਕ ਭਾਵਾਂ ਵਾਲੇ ਪੂਜਨੀਕ ਹੁੰਦੇ ਤਾਂ ਅਸੀਂ ਕਿਸੇ ਡੇਰੇ ਦੀ ਮਹੰਤੀ ਸੰਭਾਲੀ ਹੁੰਦੀ, ਜਿਨ੍ਹਾਂ ਦੇ ਮਹੰਤਾਂ ਦਾ ਕੰਮ ਅੱਜਕੱਲ੍ਹ ਕਥਾ ਕੀਰਤਨ ਦੀ ਥਾਂ ਸਵੇਰੇ ਆਪਣੇ ਹਾਲੀਆਂ ਪਾਲੀਆਂ ਨੂੰ ਧੰਦੇ ਲਗਾਉਣਾ, ਟਿਊਬਵੈੱਲਾਂ ਤੇ ਟਰੈਕਟਰ ਚਲਾਉਣਾ ਰਹਿ ਗਿਆ ਹੈ। ਸਾਡੇ ਵੱਡੇ ਵਡੇਰੇ ਜੋ ਵੀ ਸਨ, ਠੀਕ ਹੀ ਸਨ। ਆਪਣੇ ਵੱਡੇ ਵਡੇਰਿਆਂ ਦਾ ਵਰਣਨ ਮੈਂ ਪਿਦਰਮ ਸੁਲਤਾਨ ਬੂਥ ਦਾ ਰੋਅਬ ਜਮਾਉਣ ਲਈ ਨਹੀਂ, ਇਸ ਲਈ ਕਰਨਾ ਜ਼ਰੂਰੀ ਸਮਝਦਾ ਹਾਂ ਕਿ ਮੇਰੇ ਪਿੰਡ ਦੇ ਆਪਣੇ ਵੇਲੇ ਦੇ, ਜਾਂ ਇਉਂ ਕਹੋ ਕਿ ਉਹ ਪੁਰਾਣੇ ਪੰਜਾਬ ਦੇ ਇੱਕ ਨਮੂਨੇ ਦੇ ਪੁਰਖੇ ਸਨ। ਮੈਂ ਆਪਣੇ ਦਾਦੇ ਬਾਬੇ ਅੱਖੀਂ ਨਹੀਂ ਵੇਖੇ, ਉਹਨਾਂ ਦੀਆਂ ਕਹਾਣੀਆਂ ਹੀ ਕੰਨੀਂ ਸੁਣੀਆਂ ਨੇ ਤੇ ਉਹ ਕਥਾਵਾਂ ਹੁਣ ਵੀ ਪਿੰਡ ਦੇ ਕਿਸੇ ਵੀ ਪੁਰਾਣੇ ਆਦਮੀ ਤੋਂ ਸੁਣੀਆਂ ਜਾ ਸਕਦੀਆਂ ਹਨ। ਜਦੋਂ ਮੈਂ ਪਿੰਡ ਰਹਿੰਦਾ ਹੁੰਦਾ ਸੀ, ਮੇਰੀਆਂ ਪਾਈਆਂ ਕੁ ਦੀਆਂ ਹੱਡੀਆਂ ਤੇ ਇਕਹਿਰੇ ਕਰੰਗੇ ਵਾਲਾ ਜੁੱਸਾ ਦੇਖ ਕੇ ਪਿੰਡ ਦੇ ਪੁਰਾਣੇ ਲੋਕ ਕਿਹਾ ਕਰਦੇ ਸਨ, "ਵੇਖ ਖਾਂ ਕਾਗਜ਼ੀ ਪਹਿਲਵਾਨ, ਕਿਵੇਂ ਕੁਲ ਨੂੰ ਲੀਕ ਲਾਉਣ ਵਾਲਾ ਇਹ ਬਾਬਿਆਂ ਦੇ ਘਰ ਨਕਵਾਇਆ ਪੁੱਤ ਜੰਮ ਪਿਆ ਏ। ਜੇ ਅੱਜ ਇਸ ਦੇ ਦਾਦੇ ਬਾਬੇ ਆ ਕੇ ਦੇਖਣ ਬਈ ਸਾਡੀ ਔਲਾਦ ਵਿੱਚ ਇਹ ਵੀ ਇੱਕ ਚੰਨ ਚਿਰਾਗ ਹੈ, ਤਾਂ ਦੋਹਤੜੀ ਪਏ ਪਿੱਟਣ। ਕਿੱਥੇ ਉਹ ਦਿਉਆਂ ਜਿੱਡੇ ਵੱਡੇ ਕੱਦ ਕਾਠ ਵਾਲੇ ਬੰਦੇ, ਕਿੱਥੇ ਉਹ ਬਲੂੰਗੜਾ ਪਹਿਲਵਾਨ।" ਪੜਦਾਦਾ, ਦਾਦੇ ਦਾ ਪਿਤਾ, ਵੱਡੇ ਵਡੇਰੇ ਬਜ਼ੁਰਗ, ਨਵਾਬ, ਕਿਸੇ ਸ਼ਹਿਰ ਦਾ ਹਾਕਮ, ਰਈਸ ਯਾਨੀ ਕਿ ਅਮੀਰ, ਬਖਤਾਵਰ, ਸਰਦੇ ਪੁੱਜਦੇ, ਅਧਿਆਤਮਿਕ, ਆਤਮਾ ਸੰਬੰਧੀ, ਅਜਨਬੀ, ਓਪਰਾ, ਮੁਲਾਜ਼ਮ, ਨੌਕਰ, ਵਿਸਵੇਦਾਰ, ਜ਼ਮੀਨ ਜਾਇਦਾਦ ਦਾ ਮਾਲਕ, ਜਗੀਰ, ਸਰਕਾਰ ਵੱਲੋਂ ਇਨਾਮ ਵਿੱਚ ਮਿਲੀ ਜਾਣ ਵਾਲੀ ਜ਼ਮੀਨ, ਜਗੀਰਦਾਰ, ਜਗੀਰ ਦਾ ਮਾਲਕ, ਦਲ ਭੰਜਨੀ, ਦਲਾਂ ਨੂੰ ਪਛਾਣਨ ਵਾਲੀ, ਰੋਹੀ ਜੰਗਲ, ਰੋਹੀਆਂ ਕੱਛਣਾ, ਜੰਗਲ ਵਿੱਚ ਘੁੰਮਦੇ ਫਿਰਨਾ, ਕੱਛਣਾ, ਨਾਪਦੇ ਫਿਰਨਾ, ਪੂਜਨੀਕ, ਆਦਰ ਸਨਮਾਨ, ਮਹੰਤ, ਕਿਸੇ ਡੇਰੇ ਆਦਿ ਦਾ ਮੁਖੀਆ, ਮਹੰਤੀ, ਮਹੰਤੀ ਪਦਵੀ, ਪੁਰਖੇ, ਵੱਡੇ ਵਡੇਰੇ, ਕਰੰਗੇ ਪਿੰਜਰ, ਜੁੱਸਾ ਸਰੀਰ, ਚਿਰਾਗ ਦੀਵਾ, ਦੋਹਤੜੀ ਦੋਵੇਂ ਹੱਥ, ਪਿੱਟਣਾ, ਕਿਸੇ ਦੇ ਮਰਨ ਤੇ ਔਰਤਾਂ ਛਾਤੀ ਮੱਥੇ ਤੇ ਜ਼ੋਰ ਨਾਲ ਹੱਥ ਮਾਰ ਕੇ ਰੋਣਾ, ਕੱਦ ਕਾਠ ਆਕਾਰ। ਲੇਖਕ ਅਨੁਸਾਰ ਉਸਦੇ ਦਾਦੇ ਪੜਦਾਦੇ ਅਥਵਾ ਵੱਡੇ ਵਡੇਰੇ ਕਿਸੇ ਰਾਜੇ ਨਵਾਬ ਦੇ ਨੌਕਰ, ਧਨੀ ਜਾਂ ਸਰਦੇ ਪੁੱਜਦੇ ਨਹੀਂ ਸਨ, ਨਾ ਹੀ ਉਹ ਅਧਿਆਤਮਿਕ ਖੇਤਰ ਵਿੱਚ ਕੋਈ ਦਰਜਾ ਰੱਖਦੇ ਸਨ। ਵਿਦਵਾਨ ਹੋਣਾ ਉਹਨਾਂ ਲਈ ਬਿਲਕੁਲ ਓਪਰੀ ਗੱਲ ਸੀ। ਉਹ ਤਾਂ ਕੇਵਲ ਆਪਣੇ ਸਮੇਂ ਦੇ ਮਨੁੱਖ ਸਨ। ਲੇਖਕ ਕਹਿੰਦਾ ਹੈ ਕਿ ਜੇਕਰ ਉਸਦੇ ਵੱਡੇ ਵਡੇਰੇ ਕਿਸੇ ਰਾਜੇ ਨਵਾਬ ਦੇ ਨੌਕਰ ਹੁੰਦੇ ਤਾਂ ਉਹਨਾਂ ਵੀ ਕਿਸੇ ਦਫ਼ਤਰ ਦੇ ਕਲਰਕ ਹੋ ਕੇ 90ਆਂ ਦੇ ਲੇਖੇ ਵਿੱਚ ਪਏ ਹੋਣਾ ਸੀ ਤੇ ਜਾਂ ਫਿਰ ਉਹ ਕਿਤੇ ਫੌਜੀ ਅਫਸਰੀ ਛਾਂਟਦੇ ਹੁੰਦੇ। ਜੇਕਰ ਉਹ ਜ਼ਮੀਨ ਜਾਇਦਾਦ ਦੇ ਮਾਲਕ ਹੁੰਦੇ ਤਾਂ ਉਹ ਗਿਆਨੀ ਹੋਣ ਦੀ ਥਾਂ ਸ਼ਿਕਾਰੀ ਹੁੰਦੇ ਤੇ ਕੁੱਤਿਆਂ ਤੇ ਬੰਦੂਕਾਂ ਦੇ ਦਲਾਂ ਨਾਲ ਦਲਾਂ ਨੂੰ ਪਛਾਣਨ ਵਾਲੇ ਸ਼ਸਤਰ ਤੇ ਸਮਾਨ ਲੈ ਕੇ ਜੰਗਲ ਬੀਆਬਾਨ ਕੱਛਦੇ ਫਿਰਦੇ। ਜੇਕਰ ਉਹ ਅਧਿਆਤਮਿਕ ਭਾਵਾਂ ਵਾਲੇ ਸਨਮਾਨਯੋਗ ਹੁੰਦੇ ਤਾਂ ਉਹਨਾਂ ਨੇ ਕਿਸੇ ਡੇਰੇ ਦੀ ਮਹੰਤੀ ਸੰਭਾਲੀ ਹੁੰਦੀ। ਅੱਜ ਕੱਲ੍ਹ ਡੇਰਿਆਂ ਦੇ ਮਹੰਤਾਂ ਦਾ ਕੰਮ ਕਥਾ ਕੀਰਤਨ ਦੀ ਥਾਂ ਸਵੇਰੇ ਆਪਣੀਆਂ ਹਾਲੀਆਂ ਪਾਲੀਆਂ ਨੂੰ ਧੰਦੇ ਲਗਾਉਣਾ, ਟਿਊਬਵੈੱਲ ਤੇ ਟਰੈਕਟਰ ਚਲਾਉਣਾ ਰਹਿ ਗਿਆ ਹੈ। ਲੇਖਕ ਅਨੁਸਾਰ ਉਹਨਾਂ ਦੇ ਵੱਡੇ ਵਡੇਰੇ ਜੋ ਵੀ ਸਨ, ਠੀਕ ਹੀ ਸਨ। ਲੇਖਕ ਆਪਣੇ ਵੱਡੇ ਵਡੇਰਿਆਂ ਵਰਣਨ ਪਿਦਰਮ ਸੁਲਤਾਨ ਬੂਤ ਦਾ ਰੋਹਬ ਜਮਾਉਣ ਦੀ ਥਾਂ ਲਈ ਕਰਨਾ ਜ਼ਰੂਰੀ ਸਮਝਦਾ ਹੈ। ਉਸਦੇ ਪਿੰਡ ਦੇ ਆਪਣੇ ਸਮੇਂ, ਜਾਂ ਇਸ ਤਰ੍ਹਾਂ ਕਹੋ ਕਿ ਉਹ ਪੁਰਾਣੇ ਪੰਜਾਬ ਦੇ ਇੱਕ ਨਮੂਨੇ ਦੇ ਪੁਰਖੇ ਸਨ। ਲੇਖਕ ਦੇ ਕਹਿਣ ਅਨੁਸਾਰ ਉਸਨੇ ਆਪਣੇ ਦਾਦਿਆਂ ਬਾਬਿਆਂ ਨੂੰ ਆਪਣੀਆਂ ਅੱਖਾਂ ਨਾਲ ਨਹੀਂ ਵੇਖਿਆ, ਉਹਨਾਂ ਦੀਆਂ ਕਹਾਣੀਆਂ ਹੀ ਆਪਣੇ ਕੰਨਾਂ ਨਾਲ ਸੁਣੀਆਂ ਹਨ। ਉਹਨਾਂ ਦੀਆਂ ਇਹ ਕਥਾਵਾਂ ਹੁਣ ਵੀ ਲੇਖਕ ਦੇ ਪਿੰਡ ਦੇ ਕਿਸੇ ਪੁਰਾਣੇ ਵਿਅਕਤੀ ਤੋਂ ਸੁਣੀਆਂ ਜਾ ਸਕਦੀਆਂ ਹਨ। ਜਦ ਲੇਖਕ ਪਿੰਡ ਰਹਿੰਦਾ ਸੀ, ਉਸ ਦੀਆਂ ਪਾਈਆਂ ਕੁ ਹੱਡੀਆਂ, ਇਕਹਿਰੇ ਕਰੰਗੇ ਵਾਲਾ ਸਰੀਰ ਦੇਖ ਪਿੰਡ ਦੇ ਪੁਰਾਣੇ ਲੋਕ ਆਖਦੇ ਸਨ ਕਿ ਵੇਖੋ ਕਿਵੇਂ ਬਾਬਿਆਂ ਦੇ ਘਰ ਕੁਲ ਨੂੰ ਲੀਕ ਲਾਉਣ ਵਾਲਾ ਕਾਗਜ਼ੀ ਪਹਿਲਵਾਨ ਕਮਜ਼ੋਰ ਪੁੱਤਰ ਪੈਦਾ ਹੋ ਗਿਆ। ਜੇਕਰ ਇਸ ਦੇ ਦਾਦੇ ਬਾਬੇ ਅੱਜ ਆ ਕੇ ਦੇਖਣ ਕਿ ਉਹਨਾਂ ਦੀ ਔਲਾਦ ਇਹ ਵੀ ਇੱਕ ਚੰਨ ਚਿਰਾਗ ਹੈ, ਤਾਂ ਦੋਹਾਂ ਹੱਥਾਂ ਨਾਲ ਪਿੱਟਣ। ਉਹਨਾਂ ਅਨੁਸਾਰ ਕਿੱਥੇ ਉਹ ਦਿਉ ਜਿੱਡੇ ਵੱਡੇ ਕੱਦ ਕਾਠ ਤੇ ਕਿੱਥੇ ਇਹ ਬਲੂੰਗੜਾ ਜਿਹਾ ਪਹਿਲਵਾਨ। ਮੇਰੇ ਵੱਡ ਵਡੇਰਿਆਂ ਦੀਆਂ ਕਈ ਮਜ਼ੇਦਾਰ ਕਹਾਣੀਆਂ ਹਨ। ਉਹਨਾਂ ਨੂੰ ਪਿੰਡਾਂ ਦੇ ਸਿਆਣੇ ਤੇ ਗਾਲੜੀ ਚਟਕਾਰੇ ਲਾ ਲਾ ਸੁਣਾਇਆ ਕਰਦੇ ਹਨ। ਮੇਰੇ ਦਾਦੇ ਚਾਰ ਭਰਾ ਸਨ, ਦਾਸ, ਮੁੰਨੂ, ਰਾਮ ਦਿੱਤਾ ਤੇ ਸਾਹਿਬ ਸਿੰਘ।
ਚਾਰੇ ਭਰਾ ਕੱਦ ਵੱਲੋਂ ਐਨੇ ਨਰੋਏ ਤੇ ਵੱਡੇ, ਰੱਜ ਕੇ ਖਾਣ ਤੇ ਦੱਬ ਕੇ ਵਾਹੁਣ ਵਾਲੇ ਇਹੋ ਜਿਹੇ ਕਿ ਆਸ-ਪਾਸ ਦੇ ਪਿੰਡਾਂ ਲਈ ਹਊਆ ਬਣੇ ਹੋਏ ਸਨ। ਲੋਕ ਆਖਦੇ ਹੁੰਦੇ ਸਨ ਕਿ ਜਿਸ ਖੇਤ ਦੇ ਵਿੱਚੋਂ ਹੀ ਇਹ ਚਾਰੇ ਬਾਬੇ ਲੰਘ ਜਾਣ, ਉਸ ਖੇਤ ਵਿੱਚ ਡੰਡੀ ਆਪੇ ਪੈ ਜਾਂਦੀ ਹੈ। ਸਾਡੇ ਵੱਡਿਆਂ ਦਾ ਨੇੜੇ ਦੇ ਪਿੰਡ ਛਾਪੇ ਖੂਨ ਦਾ ਰਿਸ਼ਤਾ ਹੋਣ ਕਰਕੇ ਵਰਤ ਵਰਤਾਰਾ ਸੀ। ਉਹਨਾਂ ਨੇ ਇੱਕ ਵਿਆਹ ਸਮੇਂ ਮੇਰੇ ਦਾਦਾ ਨੂੰ ਰੋਟੀ ਉੱਤੇ ਸੱਦਿਆ। ਉਹ ਉਸ ਦਿਨ ਰੋਹੀ ਵਿੱਚ ਹਲ ਵਾਹੁੰਦੇ ਸਨ। ਉੱਥੋਂ ਹੀ ਬਲਦ ਪਿੰਡ ਨੂੰ ਤੋਰ ਕੇ ਸਿੱਧੇ ਦੁਪਹਿਰੇ ਰੋਟੀ ਵੇਲੇ ਪਿੰਡ ਛਾਪੇ ਜਾ ਪੁੱਜੇ। ਅੱਗੋਂ ਵਿਆਹ ਵਾਲਿਆਂ ਨੇ ਮੇਲ ਗੇਲ ਲਈ ਕੜਾਹਾ ਗੁੜ ਦੇ ਪ੍ਰਸ਼ਾਦ ਦਾ ਕੱਢਿਆ ਹੋਇਆ ਸੀ। ਅਗਲਿਆਂ ਨੇ ਕਿਹਾ, ਪਹਿਲਾਂ ਸ਼ਰੀਕੇ ਨੂੰ ਖਵਾ ਲਈਏ। ਸਾਡੇ ਬਾਬੇ ਕੜਾਹ ਖਾਣ ਲਈ ਪਹਿਲਾਂ ਹੀ ਬੈਠ ਗਏ। ਚਾਰੇ ਭਾਈ ਜਿਉਂ ਨੀਵੀਂ ਪਾ ਕੇ ਖਾਣ ਲੱਗੇ, ਪ੍ਰਸ਼ਾਦ ਦਾ ਸਾਰਾ ਕੜਾਹਾ ਸਮੇਟ ਛੱਡਿਆ। ਉਹਨਾਂ ਦੇ ਵਰਤਾਵਿਆਂ ਨੇ ਬਥੇਰਾ ਇੱਧਰ ਉੱਧਰ ਦੇਖਿਆ ਬਈ ਕਿਧਰੇ ਇਹ ਕੜਾਹ ਪ੍ਰਸ਼ਾਦ ਕਿਸੇ ਚੀਜ਼ ਵਿੱਚ ਸੁੱਟੀ ਤਾਂ ਨਹੀਂ ਜਾ ਰਹੇ, ਪਰ ਉਹਨਾਂ ਦੇ ਕੱਦ ਕਾਠ ਤੇ ਖੁਰਾਕ ਹੀ ਇੰਨੀ ਸੀ, ਜੇ ਇੱਕ ਕੜਾਹਾ ਹੋਰ ਬਣਿਆ ਹੁੰਦਾ, ਅੱਧ ਪਚੱਧ ਉਸ ਵਿੱਚੋਂ ਕਿਹੜਾ ਨਾ ਚਰ ਜਾਂਦੇ। ਮਜ਼ੇਦਾਰ, ਸੁਆਦਲੀਆਂ, ਗਾਲੜੀ ਬਹੁਤੀਆਂ ਗੱਲਾਂ ਕਰਨ ਵਾਲਾ, ਚਟਖਾਰਾ ਚਟਕਾਰਾ ਤੇ ਨਰੋਏ ਅਰੋਗ, ਹਊਆ ਡਰਾਉਣੀ ਸੂਰਤ, ਡੰਡੀ ਰਾਹ ਜੋ ਛੋਟਾ ਤੇ ਘੱਟ ਚੌੜਾ ਹੋਵੇ, ਵਰਤੋਂ ਵਰਤਾਰਾ ਵਰਤ ਵਿਹਾਰ, ਇੱਕ ਦੂਜੇ ਨਾਲ ਵਰਤਣਾ, ਰੋਹੀ ਰੇਤਲੀ ਜ਼ਮੀਨ, ਮੇਲ ਵਿਆਹ ਮੌਕੇ ਤੇ ਆਏ ਰਿਸ਼ਤੇਦਾਰ, ਸ਼ਰੀਕਾ ਭਾਈਚਾਰਾ, ਸਮੇਟਣਾ ਮਕਾਉਣਾ, ਵਰਤਾਵਿਆਂ ਵਰਤਾਉਣ ਵਾਲਾ, ਅੱਧ ਪਚੱਧ ਲਗਭਗ ਅੱਧਾ, ਚਰਨਾ ਪਸ਼ੂਆਂ ਦਾ ਖੇਤਾਂ ਵਿੱਚ ਫਿਰਦਿਆਂ ਘਾਹ ਪੱਠਾ ਚੁਗਣਾ। ਲੇਖਕ ਅਨੁਸਾਰ ਉਸਦੇ ਵੱਡੇ ਵਡੇਰਿਆਂ ਦੀਆਂ ਕਈ ਸੁਆਦਲੀਆਂ ਕਹਾਣੀਆਂ ਹਨ, ਜਿਨ੍ਹਾਂ ਨੂੰ ਪਿੰਡ ਦੇ ਸਿਆਣੇ ਲੋਕ ਤੇ ਗਾਲੜੀ ਚਟਕਾਰੇ ਲਾ ਲਾ ਕੇ ਸੁਣਾਉਂਦੇ ਹਨ। ਲੇਖਕ ਦੇ ਦਾਦੇ ਚਾਰ ਭਰਾ ਸਨ, ਜਿਨ੍ਹਾਂ ਦੇ ਨਾਂ ਸਨ ਦਾਸ, ਮੁੰਨੂ, ਰਾਮ ਦਿੱਤਾ ਤੇ ਸਾਹਿਬ ਸਿੰਘ। ਚਾਰੇ ਭਰਾ ਕੱਦ ਵੱਲੋਂ ਇੰਨੇ ਨਰੋਏ, ਵੱਡੇ, ਰੱਜ ਕੇ ਖਾਣ ਤੇ ਦੱਬ ਕੇ ਵਾਹੁਣ ਵਾਲੇ ਇਹੋ ਜਿਹੇ ਵਿਅਕਤੀ ਸਨ ਕਿ ਨੇੜੇ ਤੇੜੇ ਦੇ ਪਿੰਡਾਂ ਲਈ ਹਊਆ ਬਣੇ ਹੋਏ ਸਨ। ਲੋਕ ਕਹਿੰਦੇ ਸਨ ਕਿ ਚਾਰੇ ਬਾਬੇ ਜਿਸ ਖੇਤ ਦੇ ਵਿੱਚੋਂ ਦੀ ਲੰਘੇ, ਉਸ ਖੇਤ ਵਿੱਚ ਡੰਡੀ ਆਪੇ ਪੈ ਜਾਂਦੀ ਹੈ। ਲੇਖਕ ਦੱਸਦਾ, ਉਹਨਾਂ ਦੇ ਬਜ਼ੁਰਗਾਂ ਨੇੜਲੇ ਪਿੰਡ ਛਾਪੇ ਵਿੱਚ ਖੂਨ ਦਾ ਰਿਸ਼ਤਾ ਹੋਣ ਕਰਕੇ ਉਹ ਆਪਸ ਵਿੱਚ ਵਰਤਦੇ ਸਨ। ਉਹਨਾਂ ਦੇ ਇੱਕ ਵਿਆਹ ਦੇ ਮੌਕੇ ਤੇ ਲੇਖਕ ਦੇ ਦਾਦਾ ਨੂੰ ਰੋਟੀ ਤੇ ਬੁਲਾਇਆ। ਉਸ ਦਿਨ ਉਹ ਰੋਹੀ ਵੱਲ ਹਲ ਵਾਹੁੰਦੇ ਸਨ। ਉੱਥੋਂ ਹੀ ਬਲਦ ਪਿੰਡ ਨੂੰ ਤੋਰ ਕੇ ਦੁਪਹਿਰੇ ਰੋਟੀ ਵੇਲੇ ਸਿੱਧੇ ਪਿੰਡ ਛਾਪੇ ਪਹੁੰਚੇ। ਅੱਗੋਂ ਵਿਆਹ ਵਾਲਿਆਂ ਨੇ ਮੇਲ ਗੇਲ ਲਈ ਇੱਕ ਕੜਾਹਾ ਗੁੜ ਦੇ ਪ੍ਰਸ਼ਾਦ ਕੜਾਹ ਦਾ ਕੱਢਿਆ ਬਣਾਇਆ ਹੋਇਆ ਸੀ, ਪ੍ਰਸ਼ਾਦ ਕੜਾਹ ਦਾ ਕੱਢਿਆ ਬਣਾਇਆ ਸੀ। ਵਿਆਹ ਵਾਲਿਆਂ ਨੇ ਕਿਹਾ ਪਹਿਲਾਂ ਭਾਈਚਾਰੇ ਨੂੰ ਖੁਆ ਲਈਏ। ਲੇਖਕ ਦੇ ਬਾਬੇ ਕੜਾਹ ਖਾਣ ਲਈ ਪਹਿਲਾਂ ਹੀ ਜਾ ਬੈਠੇ। ਚਾਰੇ ਭਰਾ ਨੀਵੀਂ ਪਾ ਕੇ ਖਾਣ ਲੱਗੇ। ਉਹਨਾਂ ਕੜਾਹ ਦਾ ਸਾਰਾ ਕੜਾਹਾ ਹੀ ਮੁਕਾ ਦਿੱਤਾ। ਕੜਾਹ ਵਰਤਾਉਣ ਵਾਲਿਆਂ ਬਹੁਤ ਇੱਧਰ ਉੱਧਰ ਦੇਖਿਆ ਕਿ ਇਹ ਕਿਤੇ ਕੜਾਹ ਪ੍ਰਸ਼ਾਦ ਕਿਸੇ ਚੀਜ਼ ਵਿੱਚ ਤਾਂ ਨਹੀਂ ਸੁੱਟੀ ਜਾਂਦੇ। ਉਹਨਾਂ ਦੇ ਕੱਦ ਕਾਠ ਤੇ ਖੁਰਾਕ ਹੀ ਇੰਨੀ ਸੀ ਕਿ ਜੇ ਕੜਾਹ ਦਾ ਇੱਕ ਕੜਾਹਾ ਹੋਰ ਵੀ ਬਣਿਆ ਤਾਂ ਲਗਭਗ ਅੱਧਾ ਤਾਂ ਉਹਨਾਂ ਵਿੱਚੋਂ ਚਰ ਹੀ ਜਾਂਦੇ। ਸਾਡੇ ਉਹਨਾਂ ਸੰਬੰਧੀਆਂ ਨੇ ਇਹਨਾਂ ਮਹਾਨ ਪੁਰਖਾਂ ਦੀ ਕਰਨੀ ਕਮਾਈ ਦਾ ਧਿਆਨ ਧਰ ਕੇ ਫੈਸਲਾ ਕਰ ਲਿਆ ਕਿ ਅੱਗੇ ਨੂੰ ਉਹਨਾਂ ਦੇ ਨਾ ਕਦੇ ਵਿਆਹ ਸ਼ਾਦੀ ਤੇ ਜਾਣਾ ਹੈ, ਨਾ ਹੀ ਉਹਨਾਂ ਨੂੰ ਮੁੜ ਕੇ ਸੱਦਣਾ ਹੈ। ਜਦੋਂ ਮੇਰੇ ਜਿਹੇ ਟਾਕੀਆਂ ਖਾਣ ਵਾਲੇ ਕੋਲ ਚੰਜ ਪ੍ਰਗਟ ਹੋਏ ਤਾਂ ਫਿਰ ਜਾ ਕੇ ਪੀੜ੍ਹੀਆਂ ਦੀ ਟੁੱਟੀ ਗੰਢੀ ਪਈ।
ਟੁੱਟੀ ਗੰਢੀ ਗਈ। ਖਾਣ ਪੀਣ ਦੇ ਪੱਖ ਵੱਲੋਂ ਨਾਲੋਂ ਵੱਧ ਪ੍ਰਸਿੱਧੀ ਉਹਨਾਂ ਜ਼ੋਰਾਵਰੀ ਵਧੇਰੇ ਮਸ਼ਹੂਰ ਸੀ। ਲੋਕ ਗੱਲਾਂ ਸੁਣਾਉਂਦੇ ਹਨ, ਪੁਰਾਣੇ ਸਮੇਂ ਵਿੱਚ ਪਹਿਲਵਾਨ ਢੋਲ ਵਾਲੇ ਨਾਲ ਲੈ ਕੇ ਦਿੱਗਵਿਜੇ ਦਾ ਝੰਡਾ ਫੜ ਕੇ ਚੜ੍ਹਦੇ ਹੁੰਦੇ ਸੀ। ਇੱਕ ਪਿੰਡ ਫਤਿਹ ਕਰਨਾ, ਦੂਜੇ ਪਿੰਡ ਤੇ ਚੜ੍ਹਾਈ ਕਰ ਦੇਣੀ, ਨਾਲ ਮੰਡੀਰ ਤੇ ਉਹਨਾਂ ਦੇ ਕਈ ਪੱਠੇ ਚਾਂਭਲੇ ਹੁੰਦੇ। ਜਿਸ ਪਿੰਡ ਪੁੱਜਦੇ, ਪਿੰਡ ਦੇ ਲੋਕਾਂ ਲਈ ਪਹਿਲਵਾਨ ਦਾ ਸਵਾਗਤ ਕਰਨਾ ਜ਼ਰੂਰੀ ਹੁੰਦਾ। ਉਹ ਸਵਾਗਤ ਪਿੱਛੋਂ ਸਭਾ ਵਿੱਚ ਝੰਡਾ ਗੱਡ ਦਿੰਦੇ, ਬਈ ਜੇ ਕੋਈ ਬੰਦਾ ਇੱਥੇ ਜ਼ੋਰ ਵਾਲਾ ਹੈ ਤਾਂ ਸਾਡੇ ਨਾਲ ਘੁਲ ਲਵੇ। ਕਰਨੀ, ਕਰਿਸ਼ਮਾ, ਕੁਲ, ਖਾਨਦਾਨ, ਪੀੜ੍ਹੀ, ਪੁਸ਼ਤ, ਪੀੜ੍ਹੀਆਂ, ਪੁਸ਼ਤਾਂ, ਸਟਾਕ, ਇੱਕ ਤੋਲ, ਟੁੱਟੀ ਗੰਢੀ ਗਈ, ਟੁੱਟੇ ਰਿਸ਼ਤੇ ਨੂੰ ਮੁੜ ਜੋੜਿਆ ਗਿਆ, ਪ੍ਰਸਿੱਧੀ, ਮਸ਼ਹੂਰੀ, ਜ਼ੋਰਾਵਰੀ, ਮਸ਼ਹੂਰ, ਪ੍ਰਸਿੱਧ, ਦਿਗਵਿਜੇ, ਜਿੱਤ, ਚੜ੍ਹਦੇ, ਰਵਾਨਾ ਹੁੰਦੇ, ਫਤਿਹ ਕਰਨਾ, ਜਿੱਤਣਾ, ਚੜ੍ਹਾਈ, ਧਾਵਾ ਜਾਣੀ ਕਿ ਹਮਲਾ, ਮੰਡੀਰ, ਮੁੰਡਿਆਂ ਦੀ ਢਾਣੀ, ਪੱਠੇ, ਪਹਿਲਵਾਨ ਦੇ ਸ਼ਾਗਿਰਦ। ਲੇਖਕ ਅਨੁਸਾਰ ਉਹਨਾਂ ਛਾਪੇ ਪਿੰਡ ਵਾਲੇ ਸੰਬੰਧੀਆਂ ਨੇ ਇਹਨਾਂ ਮਹਾਨ ਪੁਰਖਾਂ ਦੀ ਇਸ ਕਰਾਮਤ ਅਥਵਾ ਉਹਨਾਂ ਦੇ ਇਸ ਕਰਿਸ਼ਮੇ ਨੂੰ ਦੇਖ ਕੇ ਫੈਸਲਾ ਕਰ ਲਿਆ ਕਿ ਅੱਗੇ ਤੋਂ ਉਹਨਾਂ ਦੇ ਨਾਂ ਤੇ ਕਦੇ ਵਿਆਹ ਸ਼ਾਦੀ ਤੇ ਜਾਣਾ ਹੈ, ਨਾ ਹੀ ਇਹਨਾਂ ਮੁੜ ਕੇ ਬੁਲਾਉਣਾ ਹੈ। ਪਰ ਜਦੋਂ ਉਹਨਾਂ ਖਾਨਦਾਨ ਵਿੱਚ ਲੇਖਕ ਜਿਹੇ ਛਟਾਕੀਆਂ ਖਾਣ ਵਾਲੇ ਚੰਨ ਚਿਰਾਗ ਪੈਦਾ ਹੋਏ, ਫਿਰ ਜਾ ਕੇ ਪੁਸ਼ਤਾਂ ਦਾ ਟੁੱਟਿਆ ਰਿਸ਼ਤਾ ਜੁੜਿਆ। ਬਾਬਿਆਂ ਦੀ ਤਾਕਤ ਉਹਨਾਂ ਦੇ ਖਾਣ ਪੀਣ ਪੱਖ ਨਾਲ ਜ਼ਿਆਦਾ ਪ੍ਰਸਿੱਧ ਸੀ। ਲੋਕ ਗੱਲਾਂ ਸੁਣਾਉਂਦੇ ਸਨ ਕਿ ਪੁਰਾਣੇ ਸਮੇਂ ਵਿੱਚ ਪਹਿਲਵਾਨ ਢੋਲੀ ਨੂੰ ਨਾਲ ਲੈ ਕੇ ਜਿੱਤ ਦਾ ਝੰਡਾ ਫੜ ਕੇ ਰਵਾਨਾ ਹੁੰਦੇ ਅਥਵਾ ਅੱਗੇ ਵਧਦੇ ਸਨ। ਇੱਕ ਪਿੰਡ ਨੂੰ ਜਿੱਤ ਕੇ ਦੂਜੇ ਪਿੰਡ ਤੇ ਚੜ੍ਹਾਈ ਕਰ ਦਿੰਦੇ ਸਨ। ਉਹਨਾਂ ਦੇ ਨਾਲ ਮਸਤੇ ਹੋਏ ਮੁੰਡਿਆਂ ਦਾ ਟੋਲਾ ਤੇ ਉਹਨਾਂ ਦੇ ਕਈ ਚਾਂਭਲੇ ਹੋਏ ਸ਼ਾਗਿਰਦ ਹੁੰਦੇ ਸਨ। ਫਿਰ ਉਹ ਜਿਸ ਪਿੰਡ ਵਿੱਚ ਪਹੁੰਚਦੇ, ਪਿੰਡਾਂ ਲੋਕਾਂ ਲਈ ਪਹਿਲਵਾਨਾਂ ਦਾ ਸਵਾਗਤ ਕਰਨਾ ਜ਼ਰੂਰੀ ਹੁੰਦਾ ਸੀ। ਸਵਾਗਤ ਤੋਂ ਬਾਅਦ ਉਹ ਸਭਾ ਵਿੱਚ ਝੰਡਾ ਗੱਡ ਦਿੰਦੇ ਤੇ ਕਹਿੰਦੇ ਸਨ ਕਿ ਇੱਥੇ ਕੋਈ ਤਾਕਤ ਵਾਲਾ ਬੰਦਾ ਹੈ ਤਾਂ ਉਹਨਾਂ ਨਾਲ ਘੁਲ ਲਵੇ। ਇਸ ਤਰ੍ਹਾਂ ਇੱਕ ਜੰਗਲ ਵੱਲ ਦਾ ਭੂਸਰਿਆ ਹੋਇਆ ਪਹਿਲਵਾਨ ਆਪਣੀ ਵਿਜੇ ਪਤਾਕਾ ਲਹਿਰਾਉਂਦਾ ਸਾਡੇ ਪਿੰਡ ਵੀ ਆ ਗੱਜਿਆ। ਪਿੰਡ ਦਾ ਚੌਧਰੀ ਚੜ੍ਹਤ ਸਿੰਘ ਉਹਦੇ ਸਵਾਗਤ ਲਈ ਗਿਆ। ਇੱਕ ਬੈਠਕ ਵਿੱਚ ਉਤਾਰਾ ਕਰਵਾਇਆ ਗਿਆ। ਸਾਡਾ ਛੋਟਾ ਜਿਹਾ ਪਿੰਡ ਦੇਖ ਕੇ ਪਹਿਲਵਾਨ ਹੋਰ ਹੰਕਾਰ ਗਿਆ। ਉਹ ਬਿੰਦੇ ਝੱਟੇ ਆਖੇ, ਇੱਥੇ ਤਾਂ ਕਦੇ ਕੋਈ ਪਹਿਲਵਾਨ ਸੁਣਿਆ ਹੀ ਨਹੀਂ। ਤੁਸੀਂ ਪੱਕੀ ਰਸਦ ਹਵਾਲੇ ਕਰੋ, ਅਸੀਂ ਅਗਲੇ ਪਿੰਡ ਜਾਈਏ। ਪਿੰਡ ਦਾ ਚੌਧਰੀ ਸਿਆਣਾ ਸੀ। ਉਸਨੇ ਕਿਹਾ, ਰਸਦਾਂ ਨੂੰ ਕਿਹੜਾ ਜੀ, ਅਸੀਂ ਕੋਈ ਨਾਂਹ ਨੁੱਕਰ ਕਰਨੀ ਹੈ, ਅਸੀਂ ਕਿਸੇ ਚੀਜ਼ ਤੋਂ ਨਾਬਰ ਨਹੀਂ। ਚੰਗੇ ਭਾਗਾਂ ਨੂੰ ਪਿੰਡ ਵਿੱਚ ਮਸਾਂ ਮਸਾਂ ਭਲਵਾਨ ਦੇ ਚਰਨ ਪਏ ਨੇ। ਇੱਕ ਰਾਤ ਤਾਂ ਕੱਟੋ, ਹੁਣ ਖਾਣ ਪੀਣ ਜੋਗੀ ਰਸਦ ਵਾਸਤ ਭੇਜ ਦਿੰਦੇ ਹਾਂ, ਦਿਨ ਚੜ੍ਹਦੇ ਨੂੰ ਸਾਰੀ ਗੱਲ ਨਜਿੱਠ ਲਵਾਂਗੇ। ਭੂਸਰਿਆ, ਭੂਤਰਿਆ, ਵਿਜੇ ਪਤਾਕਾ, ਜਿੱਤ ਦਾ ਝੰਡਾ, ਬਿੰਦੇ ਝੱਟੇ, ਥੋੜ੍ਹੇ ਥੋੜ੍ਹੇ, ਰਸਦ, ਰਸਦ, ਰਾਸ਼ਨ ਯਾਨੀ ਕਿ ਨਾਬਰ, ਇਨਕਾਰੀ, ਨਜਿੱਠ ਲਵਾਂਗੇ, ਨਿਬੇੜ ਲਵਾਂਗੇ। ਇਸੇ ਤਰ੍ਹਾਂ ਦਾ ਜੰਗਲ ਵੱਲ ਦੇ ਇਲਾਕੇ ਦਾ ਇੱਕ ਭੂਤਰਿਆ ਹੋਇਆ ਪਹਿਲਵਾਨ ਆਪਣੀ ਜਿੱਤ ਦਾ ਝੰਡਾ ਲਹਿਰਾਉਂਦਾ ਲੇਖਕ ਦੇ ਪਿੰਡ ਵੀ ਆ ਗੱਜਿਆ। ਉਸ ਦੇ ਸਵਾਗਤ ਲਈ ਪਿੰਡ ਦਾ ਚੌਧਰੀ ਚੜ੍ਹਤ ਸਿੰਘ ਗਿਆ। ਇੱਕ ਬੈਠਕ ਵਿੱਚ ਉਸ ਪਹਿਲਵਾਨ ਦਾ ਉਤਾਰਾ ਕਰਵਾਇਆ ਗਿਆ। ਲੇਖਕ ਦਾ ਛੋਟਾ ਜਿਹਾ ਪਿੰਡ ਦੇਖ ਕੇ ਪਹਿਲਵਾਨ ਹੋਰ ਹੰਕਾਰ ਵਿੱਚ ਆ ਗਿਆ। ਉਹ ਥੋੜ੍ਹੀ ਥੋੜ੍ਹੀ ਦੇਰ ਬਾਅਦ ਕਹਿੰਦਾ ਕਿ ਇੱਥੋਂ ਦਾ ਕੋਈ ਪਹਿਲਵਾਨ ਉਸਨੇ ਸੁਣਿਆ ਹੀ ਨਹੀਂ। ਇਸ ਲਈ ਉਸਨੇ ਪੱਕੀ ਰਸਦ ਦੀ ਮੰਗ ਕੀਤੀ ਤਾਂ ਜੋ ਅਗਲੇ ਪਿੰਡ ਜਾਵੇ। ਪਿੰਡ ਦਾ ਚੌਧਰੀ ਸਮਝਦਾਰ ਸੀ। ਉਸਨੇ ਕਿਹਾ ਕਿ ਰਸਦ ਨੂੰ ਕਿਹੜਾ, ਉਹਨਾਂ ਕੋਈ ਨਾਂਹ ਨੁੱਕਰ ਕਰਨੀ ਹੈ, ਉਹ ਕਿਸੇ ਚੀਜ਼ ਤੋਂ ਇਨਕਾਰੀ ਨਹੀਂ। ਚੰਗੇ ਭਾਗਾਂ ਨੂੰ ਤਾਂ ਪਿੰਡ ਵਿੱਚ ਮਸਾਂ ਕਿਤੇ ਪਹਿਲਵਾਨ ਦੇ ਚਰਨ ਪਏ ਹਨ। ਚੌਧਰੀ ਨੇ ਪਹਿਲਵਾਨ ਨੂੰ ਰਾਤੋਂ ਰਾਤ ਰਾਤ ਕੱਟਣ ਲਈ ਕਹਿੰਦਿਆਂ ਆਖਿਆ ਕਿ ਉਹ ਹੁਣ ਖਾਣ ਪੀਣ ਜੋਗੀ ਰਸਦ ਭੇਜ ਦਿੰਦੇ ਹਨ ਤੇ ਦਿਨ ਚੜ੍ਹਦੇ ਨੂੰ ਸਾਰੀ ਗੱਲ ਨਿਬੇੜ ਲੈਣਗੇ। ਤਾਂ ਪਿਆਰੇ ਵਿਦਿਆਰਥੀਓ, ਇਹ ਸੀ ਪੰਜਾਬੀ ਸਾਹਿਤ ਮਾਲਾ ਪੁਸਤਕ ਦੇ ਵਾਰਤਕ ਭਾਗ ਦਾ ਚੌਥਾ ਪਾਠ ਵੱਡੇ ਵਡੇਰੇ, ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਇਹਦਾ ਦੂਜਾ ਪਾਰਟ ਕਰਾਂਗੇ। ਉਦੋਂ ਤੱਕ ਧੰਨਵਾਦ।